A P N web news, हर रोज एक नई खबर के साथ। Apna Punjab web news, आपका अपना न्यूज़ चैनल।
ਜਲੰਧਰ ਪੰਜਾਬ ਵਿੱਚ ਪੁਲਿਸ ਵੱਲੋਂ ਇੱਕ ਵਾਰ ਫੇਰ ਤੋਂ ਐਨਕਾਊਂਟਰ ਕਰਨ ਦੀ ਖਬਰ ਸਾਹਮਣੇ ਆਈ ਹੈ। ਇਹ ਐਨਕਾਊਂਟਰ ਜਲੰਧਰ ਕਮਿਸ਼ਨਰ ਪੁਲਿਸ ਅਤੇ ਲਾਰੈਂਸ ਬਿਸ਼ਨੋਈ ਗਰੁੱਪ ਦੇ ਗੈਂਗਸਟਰਾਂ ਵਿਚਾਲੇ ਨੰਗਲ ਕਰਾਰ ਖਾਂ ਹੋਇਆ। ਕਮਿਸ਼ਨਰ ਪੁਲਿਸ ਨੇ ਜਲੰਧਰ ਵਿੱਚ ਬਦਨਾਮ ਬਿਸ਼ਨੋਈ ਗੈਂਗ ਦੇ ਦੋ ਸਾਥੀਆਂ ਨੂੰ ਨਾਟਕੀ ਅੰਦਾਜ਼ ਵਿੱਚ ਪਿੱਛਾ ਕਰਕੇ ਗੋਲੀਬਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਸ਼ੱਕੀ ਵਿਅਕਤੀਆਂ ਕੋਲੋਂ ਤਿੰਨ ਹਥਿਆਰ ਅਤੇ ਕਈ ਕਾਰਤੂਸ ਬਰਾਮਦ ਕੀਤੇ ਹਨ। ਪਿੱਛਾ ਕਰਨ ਦੌਰਾਨ ਸ਼ੱਕੀ ਵਿਅਕਤੀਆਂ ਵੱਲੋਂ ਗੋਲੀ ਚਲਾਉਣ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਗੋਲੀਆਂ ਚਲਾ ਦਿੱਤੀਆਂ। ਗ੍ਰਿਫਤਾਰ ਵਿਅਕਤੀਆਂ ਖਿਲਾਫ ਜਬਰਨ ਵਸੂਲੀ, ਕਤਲ, ਅਸਲਾ ਅਟੈਕ ਅਤੇ ਐਨਡੀਪੀਐਸ ਅਟੈਕ ਸਮੇਤ ਕਈ ਮਾਮਲੇ ਦਰਜ ਹਨ। ਪੁਲਿਸ ਇਸ ਗਿਰੋਹ ਦੀਆਂ ਗਤੀਵਿਧੀਆਂ ਤੇ ਸਬੰਧਾਂ ਦਾ ਖੁਲਾਸਾ ਕਰਨ ਲਈ ਆਪਣੀ ਜਾਂਚ ਕਰ ਰਹੀ ਹੈ। ਇਹ ਹੈ ਬਸੰਤ ਮਹਿਤਾ ਦੀ ਵਿਸ਼ੇਸ਼ ਰਿਪੋਰਟ।
ਸੋਫਿਸਟੀਕੇਟਿਡ ਵੈਪਨਸ ਰਿਕਵਰ ਹੋਏ ਇਹਨਾਂ ਤੋਂ।
ਹੂੰ ਹੂੰ
ਤਿੰਨ ਵੈਪਨਸ ਇਹਨਾਂ ਨੇ ਛੁਪਾ ਕੇ ਰੱਖੇ ਹੋਏ ਸੀਗੇ।
ਜੀ।
ਸੋਲਾਂ ਪਰਚੇ ਦੋਨਾਂ ਤੇ ਦਰਜ ਹੈ, ਡਬਲ ਮਰਡਰ ਹੈ, ਅਟੈਂਪਟ ਟੂ ਮਰਡਰ ਹੈ, ਐਕਸਟੋਰਸ਼ਨ ਹੈ ਤੇ ਜੇਲ੍ਹ 'ਚ ਵੀ ਰਹਿ ਕੇ ਬਿਸ਼ਨੋਈ ਲਈ ਕੰਮ ਕਰਦੇ ਸੀ।
ਕਿਸ ਗੈਂਗ ਨਾਲ ਸੰਬੰਧਿਤ? ਬਿਸ਼ਨੋਈ ਗੈਂਗ?
ਬਿਸ਼ਨੋਈ ਦੇ ਨਾਲ।
ਓਕੇ ਓਕੇ ਹੋਰ ਇਹਨਾਂ ਦੀਆਂ ਕਿਹੜੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੈਗੇ ਨੇ ਜਾਂ ਹੋਰ ਕੋਈ ਅ, ਵਾਰਦਾਤ ਕਰਨੀ ਸੀ, ਉਹਦੇ ਬਾਰੇ ਕੁਝ?
ਹਾਂ। ਵਾਰਦਾਤ ਇਹ ਤਾਂ ਹੁਣ ਫੜੇ ਹੈ ਆਪਾਂ ਤੇ in course of time investigation ਜਿਹੜਾ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਹੂੰ ਠੀਕ ਹੈ। ਅ, ਤਾਂ ਬਿਲਕੁਲ।
A P N web news, हर रोज एक नई खबर के साथ। Apna Punjab web news, आपका अपना न्यूज़ चैनल।